ਵੀ ਦੋਸਤੋ, ਟਰੈਕਟਰਾਂ ਦੀ ਵੀਡੀਓ ਤਾਂ ਤੁਸੀਂ ਬਹੁਤ ਦੇਖੀ, ਅੱਜ ਤੁਹਾਨੂੰ ਬੱਕਰੇ ਦੀ ਅਚਾਰ ਦੀ ਵੀਡੀਓ ਦਿਖਾਉਣੀ ਹੈ ਤੇ ਆਪਾਂ ਪਹੁੰਚੇ ਹੋਏ ਹਾਂ ਲੌਂਗੋਵਾਲ ਰੰਧਾਵਾ ਬੱਕਰੇ ਦਾ ਅਚਾਰ ਤੇ ਬਾਪੂ ਜੀ ਆਪਣੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ। ਆਜੋ ਕਰ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ SIKANDER MAAN ਦਾ ਸਾਡੇ ਕਾਊਂਟਰ ਤੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ ਪੰਜਾਬੀਓ।
ਧੰਨਵਾਦ ਜੀ, ਧੰਨਵਾਦ ਜੀ। ਤੇ ਬਾਪੂ ਜੀ, ਮੈਂ ਸੁਣਿਆ ਅਚਾਰ ਬਹੁਤ ਵਧੀਆ ਤੁਹਾਡਾ ਬਣਦਾ ਤੇ ਇਹਦੇ ਵਿੱਚ ਕੀ ਕੀ ਵਰਤਿਆ ਜਾਂਦਾ?
ਸਭ ਤੋਂ ਪਹਿਲਾਂ ਤਾਂ ਇਹ ਗੱਲ ਹੁੰਦੀ ਆ, ਅਚਾਰ ਤਾਂ ਹਰ ਤੇ ਰਿੱਝੀ ਜਾਣਾ ਹੁੰਦਾ।
ਹਾਂਜੀ।
ਅਚਾਰ ਦਾ ਬੈਲੈਂਸ ਬਣਾਉਣਾ ਬੜਾ ਮੁਸ਼ਕਲ ਆ ਜੀ। ਕਿੰਨਾ ਨਮਕ ਪਾਉਣਾ, ਕਿੰਨਾ ਨੂਣ ਪਾਉਣਾ, ਕਿੰਨੀ ਹਲਦੀ ਪਾਉਣੀ ਆ, ਕਿਵੇਂ ਟੇਸਟ ਦੇਣਾ, ਬਾਕੀ ਇਹਦੇ ਵਿੱਚ ਕਿਹੜੀਆਂ ਦੇਸੀ ਚੀਜ਼ਾਂ ਪਾਉਣੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਜਿੰਨਾ ਵੀ ਅਚਾਰ ਬਣਾਉਣੇ ਹੁਣ ਤੱਕ, ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਡੇ ਅਚਾਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਕੈਮੀਕਲ ਨਹੀਂ ਹੈਗਾ।
ਠੀਕ ਹੈ ਜੀ।
ਪਰ ਸਾਡਾ ਅਚਾਰ ਫਰਿੱਜ ਤੋਂ ਬਾਹਰ 4 ਦਿਨ ਵੀ ਨਹੀਂ ਚੱਲਣਾ, ਖਰਾਬ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਕੁਝ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਸਰਦੀਆਂ ਦਾ ਤੋਹਫਾ ਲੈ ਕੇ ਆਇਆ।
ਠੀਕ ਹੈ ਜੀ।
ਮੇਰਾ 20-30 ਸਾਲ ਦਾ ਤਜਰਬਾ ਅਚਾਰ ਦਾ, ਤਾਂ ਕਹਿਣਾ ਸਾਰੇ ਪੰਜਾਬੀਆਂ ਨੂੰ ਵੀ ਇਹ ਸਾਰੇ ਪੰਜਾਬੀਆਂ ਵਾਸਤੇ ਇੱਕ ਤੋਹਫਾ ਲੈ ਕੇ ਆਇਆ, ਬੱਕਰੇ ਦਾ ਅਚਾਰ।
ਠੀਕ ਹੈ ਜੀ।
ਬੁੱਢੇ, ਬਜ਼ੁਰਗ, ਬੱਚੇ ਸਾਰਿਆਂ ਨੂੰ ਮੈਂ, ਜਿਹੜੇ ਖਾਂਦੇ ਨੇ ਸਾਰਿਆਂ ਨੂੰ ਕਹਿਣਾ ਵੀ ਅਚਾਰ ਇੱਕ ਇੰਨੀ ਵਧੀਆ ਚੀਜ਼ ਆ, ਪ੍ਰੋਟੀਨ ਦਾ ਸੋਰਸ ਆ। ਸਾਰੇ ਨਸ਼ੇ ਪੱਤਿਆਂ ਨੂੰ ਛੱਡ ਕੇ ਤੁਸੀਂ ਅਚਾਰ ਦਾ ਇਸਤੇਮਾਲ ਕਰੋ, ਤਾਂ ਕਿ ਜੇ ਆਪਣੀ ਜਾਨ ਆ ਤਾਂ ਜਹਾਨ ਆ।
ਹਾਂਜੀ।
ਜੇ ਤੁਹਾਡੀ ਜਾਨ ਹੀ ਨਹੀਂ ਤਾਂ ਤੁਹਾਡੇ ਪਾਸ ਜਹਾਨ ਵੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਆਪ ਮਰਿਆ ਜੱਗ ਪਾਲਣੋ, ਸਿਆਣਿਆਂ ਦੀ ਕਹਾਵਤ ਆ।
ਠੀਕ ਹੈ ਜੀ।
ਆਪ ਤਾਂ ਮਰਾਂਗੇ ਜੇ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਾਂਗੇ।
ਠੀਕ ਹੈ ਜੀ।
ਆਪਣੀ ਸਿਹਤ ਦਾ ਖਿਆਲ ਰੱਖੋ। ਬਾਜ਼ਾਰ ਦੀਆਂ ਸਾਰੀਆਂ ਚੀਜ਼ਾਂ ਬਣੀਆਂ ਤੁਸੀਂ ਛੱਡੋ ਮੇਰੇ ਕਹੇ ਤੋਂ, ਕਿਉਂਕਿ ਇੱਕ ਅਚਾਰ ਆ ਕੱਲਾ ਜਿਹੜਾ ਸਿਹਤ ਵਾਸਤੇ ਤੁਹਾਡੀ ਵਾਸਤੇ ਸਾਹਮਣੇ ਬਣਾਓ।
ਠੀਕ ਹੈ ਜੀ।
ਤੁਸੀਂ ਆ ਜਾਓ, ਕੋਲੇ ਖੜ ਕੇ ਬਣਾ ਕੇ ਲੈ ਜਾਓ, ਆਪਦਾ ਲੈ ਆਓ।
ਠੀਕ ਹੈ ਜੀ।
ਜੋ ਸਮਾਨ ਪਾਵਾਂਗੇ ਤੁਹਾਡੇ ਸਾਹਮਣੇ ਪਾਵਾਂਗੇ।
ਠੀਕ ਹੈ ਜੀ।
ਹਾਂ, ਇਸ ਕਰਕੇ ਸਾਰੇ ਵੀਰਾਂ ਨੂੰ ਮੈਂ ਵਾਰ-ਵਾਰ ਬੇਨਤੀ ਕਰਦਾ, ਨੌਜਵਾਨਾਂ ਨੂੰ, ਬੁੱਢਿਆਂ ਨੂੰ, ਬੱਚਿਆਂ ਨੂੰ, ਜਿਹੜੇ ਮੇਰੇ ਵੀਰ ਖਾਂਦੇ ਨੇ ਸਾਰੇ ਥੋੜਾ ਥੋੜਾ, ਠੰਡ ਨਹੀਂ ਲੱਗੂ, ਗੋਡੇ ਨਹੀਂ ਦੁਖਣੇ, ਢੂਹੀ ਨਹੀਂ ਦੁਖਣੀ। ਦੇਖੋ, ਮੇਰੀ 75-70 ਸਾਲ ਦੀ ਉਮਰ ਹੋ ਗਈ।
ਠੀਕ ਹੈ ਜੀ।
ਦੇਖੋ, ਅੱਜ ਤੱਕ ਜੇ ਮੈਂ ਅਚਾਰ ਦਾ ਇਸਤੇਮਾਲ ਕਰਦਾ ਤਾਂ ਅੱਜ ਮੇਰੇ 20-25 ਸਾਲ ਦੇ ਮੁੰਡੇ ਜਿੰਨਾ ਜੁਰਕਾ ਰੱਖਦਾ ਮੈਂ।
ਠੀਕ ਹੈ ਜੀ।
ਹਾਂ, ਇਸ ਕਰਕੇ ਮੈਂ ਤਾਂ ਕਹਿਣਾ ਵੀ ਤੁਸੀਂ ਜੇ ਸਿਹਤ ਆ ਸਾਰਾ ਕੁਛ ਆ, ਨਹੀਂ ਤੁਹਾਡੇ ਪਾਸ ਕੋਈ ਪੈਸਾ ਵੀ ਕੀ ਕਰਨਾ ਆਪਾਂ ਨੇ।
ਠੀਕ ਹੈ ਜੀ।
ਇਸ ਕਰਕੇ ਸਾਰਿਆਂ ਨੂੰ ਕਹਿਣਾ ਵੀ ਭਾਈ ਬਣਦਾ ਦੇਖੋ, ਕੋਲੇ ਖੜ ਕੇ ਬਣਾਓ, ਬਾਰ-ਬਾਰ ਕਹਿਣਾ, ਆਪਦੀ ਨਿਗਾਹ ਥੱਲੇ ਬਣਾ ਕੇ ਅਚਾਰ ਬਣਾ ਕੇ ਲੈ ਜਾਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਗਰ ਤੁਹਾਨੂੰ ਟੇਸਟ ਨਾ ਆਇਆ ਤਾਂ ਸਾਡਾ ਅਚਾਰ ਵਾਪਸ ਆ ਤੇ ਪੈਸੇ ਤੁਹਾਡੇ ਵਾਪਸ।
ਠੀਕ ਹੈ ਬਾਪੂ ਜੀ, ਇਹਦੇ ਵਿੱਚ ਮਸਾਲੇ ਕਿਹੜੇ ਦੇਸੀ ਪਾਏ ਜਾਂਦੇ ਆ?
ਖਰਾ ਇਹਦੇ ਵਿੱਚ ਮਸਾਲੇ ਪਾਉਂਦੇ ਆ ਜੀ ਅਸੀਂ ਬਿਲਕੁਲ ਦੇਸੀ, ਜਿਵੇਂ 17-18 ਮਸਾਲਾ, ਜਿਵੇਂ ਪੁਰਾਣੀਆਂ ਭਸਮਾਂ, ਲੌਂਗਾਂ ਤੋਂ ਭਸਮ ਤਿਆਰ ਕਰੀ, ਆਦਾ, ਮਿਰਚ, ਨੂਣ, ਗੰਢੇ, ਇਲਾਇਚੀ, ਵੱਡੀ ਇਲਾਇਚੀ, ਦਾਲਚੀਨੀ, ਬਾਕੀ ਬਾਹਲੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਗਿਣਾਉਣ ਨੂੰ ਲੱਗ ਜਾਂ ਬੜਾ ਟਾਈਮ ਲੱਗੂਗਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਇਹਦੇ ਵਿੱਚ ਜਿੱਥੇ ਮਰਜ਼ੀ ਟੈਸਟ ਕਰਾ ਲਓ, ਕੋਈ ਵੀ ਜਾਣੀ ਕਿ ਦੇਸੀ ਚੀਜ਼ ਤੋਂ ਕੁਛ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਸਾਰਾ ਦੇਸੀ ਮਾਲ ਹੈ ਇਹਦੇ ਵਿੱਚ।
ਹਾਂਜੀ।
ਖਾਓ ਨਾ ਤੁਹਾਡੇ ਤੇਜ਼ਾਬ ਬਣੂ, ਕਿਉਂਕਿ ਇਹਦੇ 'ਚ ਭਖੜਾ ਵੀ ਪਾਉਂਦੇ ਹਾਂ ਅਸੀਂ, ਭਖੜਾ ਵੀ ਪਾਉਂਦੇ ਹਾਂ ਜੀ, ਕਿਉਂਕਿ ਬੁੜੀਆਂ ਬਜ਼ੁਰਗਾਂ ਜਦੋਂ ਕੋਈ ਡਿਲੀਵਰੀ ਕਰਦੀਆਂ ਗੇ, ਬੱਚੇ ਜੰਮਦੀਆਂ, ਤਾਂ ਉਹ ਦਾਈ ਤੋਂ ਕਿਉਂ ਕੱਲੀ ਦਾਈ ਤੋਂ ਹੀ ਪੈਦਾ ਕਰ ਲੈਂਦੀਆਂ।
ਭਖੜਾ ਵੀ ਪੈਂਦਾ ਜੀ? ਕਮਾਲ ਦੀ ਗੱਲ ਹੈ। ਹਾਂਜੀ। ਠੀਕ ਹੈ ਜੀ।
ਡਾਕਟਰ ਦੀ ਲੋੜ ਹੀ ਨਹੀਂ ਪੈਂਦੀ ਸੀ। ਨਾ ਡਾਕਟਰ ਦੀ ਲੋੜ ਪੈਂਦੀ, ਨਾ ਕਿਸੇ ਦਵਾ ਹਸਪਤਾਲ ਦੀ ਲੋੜ ਪੈਂਦੀ, ਬੱਚਾ ਹੋਣਾ ਘਰੀ ਡਿਲੀਵਰੀ ਕਰ ਲੈਂਦੀ ਆ।
ਠੀਕ ਹੈ ਜੀ।
ਕਿਉਂ ਕਰਦੀਆਂ ਤੀਆਂ?
ਠੀਕ ਹੈ ਜੀ।
ਉਹਨਾਂ ਦਾ ਕਾਰਨ ਇਹ ਸੀ ਵੀ ਉਹ ਘਰੇ ਦੇਸੀ ਚੀਜ਼ਾਂ ਖਾਂਦੇ ਤੇ।
ਠੀਕ ਹੈ ਜੀ।
ਹੁਣ ਜਿਹੜੀਆਂ ਅੰਗਰੇਜ਼ੀ ਚੀਜ਼ਾਂ ਖਾਂਦੇ ਹੋ ਤੁਸੀਂ, ਇਸੇ ਕਰਕੇ ਤੁਹਾਨੂੰ ਪਹਿਲਾਂ ਗੱਲ ਤਾਂ ਜਵਾਕ ਦਵਾਈਆਂ ਨਾਲ ਹੋਊ, ਉਸ ਤੋਂ ਬਾਅਦ ਜਵਾਕ ਹਸਪਤਾਲ 'ਚ ਹੋਊਗਾ।
ਹਾਂਜੀ। ਠੀਕ ਹੈ।
ਅੱਗੇ ਕਿਤੇ ਬਿਨਾਂ ਦਵਾਈਆਂ ਤੋਂ ਬੱਚਾ ਪੈਦਾ ਹੁੰਦਾ, ਜਦੋਂ ਡਿਲੀਵਰੀ ਹੁੰਦੀ ਇੱਕ ਆਮ ਪਿੰਡਾਂ 'ਚੋਂ ਦਾਈ ਲਿਆ ਕੇ ਬੱਚਾ ਪੈਦਾ ਕਰ ਦਿੰਦੀ।
ਠੀਕ ਹੈ ਜੀ।
ਅਸੀਂ ਉਸ ਦਾਈਆਂ ਦੇ ਪੈਦਾ ਕਰੇ ਹੋਏ ਬੱਚੇ ਆ, ਨਾ ਕਿ ਹਸਪਤਾਲਾਂ ਦੇਸੀ ਖੁਰਾਕ ਸੀ, ਉਹ ਦੇਸੀ ਖੁਰਾਕ ਆ ਇਹ।
ਠੀਕ ਹੈ, ਯਾਨੀ ਕਿ ਉਦੋਂ ਦੇਸੀ ਖੁਰਾਕ ਸੀ। ਦੇਸੀ ਖੁਰਾਕ। ਠੀਕ ਹੈ ਜੀ।
ਹੈਂ
ਲਓ ਤੁਹਾਨੂੰ ਨਿਗਾਹ ਵੀ ਮਰਵਾ ਦਿੰਦੇ ਆ ਬਾਈ, ਤੇ ਬਾਪੂ ਜੀ ਨਾਲ ਨਾਲ ਦੱਸਣਗੇ ਵੀ।
ਹਾਂ,
ਆਹ ਦੇਖੋ, ਆਹ ਡੱਬੇ ਤੁਹਾਨੂੰ ਦਿਖਾ ਦਿੰਨੇ ਆ ਆਪਾਂ, ਪਏ ਨੇ। ਬਾਪੂ ਜੀ ਦੱਸੋ।
ਆਹ ਦੇਖੋ ਜੀ ਨਮਕ ਆ, ਆਹ ਸੌਂਫ ਆ ਜੀ, ਆਹ ਸਾਡਾ 17 18 ਚੀਜ਼ਾਂ ਦਾ ਮਸਾਲਾ ਤਿਆਰ ਕੀਤਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਅਸਲ ਇਹੀ ਸਾਰਿਆਂ ਤੋਂ ਜ਼ਿਆਦਾ ਮੇਨ ਚੀਜ਼ ਆ ਸਾਡੀ।
ਠੀਕ ਹੈ ਜੀ।
ਦੇ ਬਾਕੀ ਮਿਰਚ, ਆਹ ਮਸਾਲਾ ਜੀ, ਜਿਵੇਂ ਭਖੜਾ ਤਿਆਰ ਕਰਦੇ ਆ ਆਹ ਚੀਜ਼ਾਂ।
ਹਾਂਜੀ। ਆਹ ਭਖੜਾ ਜੀ,
ਹਾਂ, ਇਹ ਭਖੜਾ ਰਗੜ ਕੇ ਪੀਸਿਆ ਜਾਂਦਾ ਜੀ।
ਇਹ ਪੀਸ ਕੇ ਪਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਹਲਦੀ ਆ ਜੀ।
ਇਹ ਹਲਦੀ ਆ ਗਈ।
ਹਾਂ, ਆਹ ਨਮਕ ਫੇਰ ਆ ਗਿਆ, ਕਾਲਾ ਨਮਕ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਕਰਕੇ ਸਾਰੀਆਂ ਚੀਜ਼ਾਂ ਨੇ ਜਿੰਨੀਆਂ ਕਿ ਹਾਂ ਵਿੱਚ ਪੈਂਦੀਆਂ ਨੇ ਜੀ।
ਸਾਰੀਆਂ ਚੀਜ਼ਾਂ ਯਾਨੀ ਕਿ ਵਿੱਚ ਪੈਂਦੀਆਂ ਨੇ। ਠੀਕ ਆ, ਤੁਸੀਂ ਦੇਖ ਸਕਦੇ ਹੋ ਬਾਈ, ਜਿਹੜੀਆਂ ਤੁਹਾਡੀਆਂ ਆਮ ਰਸੋਈ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਮਸਾਲੇ ਵੀ ਨਹੀਂ ਵਰਤੇ ਗਏ।
ਹਾਂਜੀ, ਆਦਾ ਲੈ ਕੇ ਦਿਖਾਈ ਇੰਨਾ ਸਾਰਾ।
ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਇਹ ਸਿਰਫ ਰਸੋਈ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ ਅਚਾਰ ਦੇ ਵਿੱਚ ਪੈਂਦੀਆਂ ਨੇ।
ਸਾਡੇ ਜੇ ਤੁਸੀਂ ਨਹੀਂ ਵਿਸ਼ਵਾਸ ਕਿਸੇ ਨੂੰ ਆਉਂਦਾ ਵੀ ਖਬਰ ਇਹ ਫਲੱਡ ਮਾਰਦੇ ਨੇ, ਤਾਂ ਕੋਲੇ ਬਹਿ ਕੇ ਬਣਵਾ ਕੇ ਲੈ ਕੇ ਜਾਓ।
ਹਾਂਜੀ। ਠੀਕ ਹੈ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਬਣਿਆ ਬਣਾਇਆ ਖਰੀਦੋ।
ਠੀਕ ਹੈ ਜੀ।
ਜੇ ਕਿਸੇ ਨੇ 10 ਕਿਲੋ ਲੈਣਾ, 15 ਕਿਲੋ ਲੈਣਾ, ਸਾਡੇ ਕੋਲੇ ਬਹਿ ਜਾਓ, ਤੁਹਾਡੇ ਸਾਹਮਣੇ ਬਣਾ ਕੇ ਦੇਵਾਂਗੇ, ਸਾਰਾ ਸਮਾਨ ਤੁਹਾਡੇ ਸਾਹਮਣੇ ਪਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਇਹ 'ਚ ਚੋਰੀ ਨਹੀਂ, ਕੋਈ ਓਹਲਾ ਨਹੀਂ। ਜਦੋਂ ਮਰਜ਼ੀ ਸਾਡੇ ਤੇ ਛਾਪਾ ਮਾਰ ਲਿਓ, ਅਚਾਨਕ ਜਦੋਂ ਮਰਜ਼ੀ ਚਾਰ ਬੰਦੇ ਆ ਜਾਓ, ਉਹੀ ਚੀਜ਼ਾਂ ਸਾਹਮਣੇ ਪਾਵਾਂਗੇ, ਉਹੀ ਸਾਰੀਆਂ ਬਾਅਦ 'ਚ ਪੀਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਜੀ, ਆਹ ਆਦਾ ਜੀ, ਇਹੋ ਜਿਹਾ ਮੋਟਾ ਆਦਾ ਲਿਆ ਕੇ ਪਾਉਂਦੇ ਜੀ ਅਸੀਂ।
ਠੀਕ ਹੈ ਜੀ।
ਆਹ ਤੁਹਾਡੇ ਸਾਹਮਣੇ ਪਿਆ ਜੀ, ਆਦਾ ਵੀ ਪਿਆ, ਆਦਾ ਸਾਰਾ, ਮਿਰਚ, ਹਰੀ ਮਿਰਚ ਵੀ ਉੱਧਰ ਪਈ ਆ।
ਠੀਕ ਹੈ। ਆਦਾ ਵੀ ਪੈਂਦਾ ਯਾਨੀ ਕਿ। ਯਾਨੀ ਕਿ ਜਿਹੜੀ ਵੀ ਰੈਸਿਪੀ ਹੈ ਸਾਰੀ ਘਰ ਦੀ ਹੈ,
ਜਿਹੜੀ ਆਪਣੀ ਰਸੋਈ ਦੇ ਵਿੱਚ ਚੀਜ਼ ਆਏ, ਮੰਨ ਲਓ ਵੀ ਜਿਹੜੀ ਰਸੋਈ ਦੇ ਵਿੱਚ ਚੀਜ਼ ਆ ਉਹੀ ਅਚਾਰ ਚ ਪੈਂਦੀ ਆ, ਰਸੋਈ ਤੋਂ ਬਾਹਰ ਕੁਛ ਨਹੀਂ ਪੈ ਰਿਹਾ, ਨਾ ਕੁਛ ਨਹੀਂ ਪੈ ਰਿਹਾ ਜੀ।
ਕੁਛ ਨਹੀਂ। ਠੀਕ ਹੈ ਜੀ।
ਹਾਂ, ਇੱਕ ਗਲਤੀ ਨਹੀਂ ਕਰ।
ਤੇ ਚਾਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਮੈਂ ਤਾਂ ਦੇਖੋ ਖਾ ਕੇ ਦੇਖ ਲਿਆ, ਚਾਰ ਹੈ ਇੱਕ ਨੰਬਰ।
ਹਾਂ, ਸਰੋਂ ਦਾ ਤੇਲ ਆਪਦੀ ਘਾਣੀ ਕਢਾ ਕੇ ਪਾਉਂਦੇ ਆ ਅਸੀਂ, ਬਾਜ਼ਾਰੂ ਤੇਲ ਨਹੀਂ ਵਰਤਦੇ।
ਹਾਂਜੀ। ਠੀਕ ਠੀਕ ਹੈ ਜੀ।
ਜਾ ਕੇ ਦੇਖ ਲਓ, ਸਾਡੀ ਘਾਣੀ ਇਸ ਟਾਈਮ ਚੱਲ ਰਿਹਾ ਕੋਲੂ, ਆਪਦਾ ਤੇਲ ਕੱਢ ਕੇ ਪਾਉਂਦੇ।
ਠੀਕ ਹੈ ਜੀ। ਆਪਦਾ ਤੇਲ ਕੱਢ ਕੇ ਪਾਉਂਦੇ ਨੇ ਬਾਪੂ ਜੀ।
ਹਾਂਜੀ,
ਤੇ ਤੁਸੀਂ ਚਾਰ ਚੈੱਕ ਕਰ ਸਕਦੇ ਹੋ ਨਾ, ਤੇ ਇੱਕ ਮੌਕਾ ਲਾਜ਼ਮੀ ਦਿਓ, ਕੁਆਲਿਟੀ ਦੇਖ ਸਕਦੇ ਹੋ, ਚਾਰ ਇੱਕ ਨੰਬਰ ਹੈ ਬਾਈ।
ਆਹ ਦੇਖੋ ਜੀ ਚਾਰ ਦੀ ਕੁਆਲਿਟੀ ਦੇਖੋ ਜੀ ਤੁਸੀਂ, ਕੁਆਲਿਟੀ ਦੇਖੋ ਜੀ ਚਾਰ ਦੀ।
ਆਪਾਂ ਤਾਂ ਦੇਖੋ, ਆਪਾਂ ਤਾਂ ਅੱਜ ਬਾਈ ਆਏ ਸੀ ਅੰਕਲ ਜੀ ਹੋਰਾਂ ਕੋਲੇ, ਖਾ ਕੇ ਚੈੱਕ ਕਰਕੇ ਦੇਖ ਲਿਆ ਹਨਾ।
ਹਾਂ, ਗੁੱਡ ਵਰਗਾ ਚਾਰ ਆ ਜੀ। ਹਾਂ,
ਤੇ ਤੁਸੀਂ ਵੀ ਹੁਣ ਸਿਆਲਾਂ ਦਾ ਇਹ ਤੋਹਫਾ ਹੈ।
ਬਾਕੀ ਟੇਸਟ ਦਾ ਬਾ ਕਮਾਲ ਦਾ ਟੇਸਟ ਆ ਜੀ।
ਠੀਕ ਹੈ ਜੀ।
ਹਾਂ,
ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ ਜਾਣਕਾਰੀ ਲਈ।
ਚੰਗਾ ਜੀ, ਮੈਂ ਸਾਰੇ ਸਰੋਤਿਆਂ ਦਾ, ਜੋ ਵੀ ਭਰਾ ਮੇਰੀ ਵੀਡੀਓ ਦੇਖਦੇ ਨੇ, ਜੋ ਵੀ ਮੇਥੋਂ ਕੋਈ ਮੰਦਾ ਚੰਗਾ ਸ਼ਬਦ ਬੋਲਿਆ ਉਹਦੀ ਮਾਫੀ ਮੰਗਦਾ। ਸਾਰਿਆਂ ਨੂੰ ਵਾਰ-ਵਾਰ ਫੇਰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਜਿਹੜੇ ਭਰਾ ਖਾਂਦੇ ਨੇ ਉਹ ਜ਼ਰੂਰ ਖਾਣ।
ਇੱਕ ਵਾਰੀ ਜ਼ਰੂਰ ਆ ਕੇ ਸਾਡੀ ਰਸੋਈ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਜੇ, ਕੋਲੇ ਖੜ ਕੇ ਬਣਾਵਾਂਗੇ ਤੁਹਾਡੇ, ਕੋਈ ਓਹਲਾ ਨਹੀਂ, ਕੋਈ ਚੋਰੀ।
ਲਓ ਵੀ ਮਿੱਤਰੋ, ਜੇ ਧੰਨਵਾਦ ਜੀ।
ਸਾਰੇ ਪੰਜਾਬੀਆਂ ਦਾ ਧੰਨਵਾਦ।
ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।